ਜਦੋਂ ਕੋਈ ਮਨੁੱਖ ਲੋੜ ਤੇ ਚਾਹਤ ਵਿੱਚ ਫ਼ਰਕ ਪਹਿਚਾਣ ਲੈਂਦਾ ਹੈ, ਉੱਥੋਂ ਹੀ ਸੰਤੁਲਨ ਦੀ ਸ਼ੁਰੂਆਤ ਹੋ ਜਾਂਦੀ ਹੈ। ਲੋੜਾਂ ਤੇ ਚਾਹਤਾਂ ਵਿੱਚ ਫ਼ਰਕ ਪਛਾਣਨਾ ਸੰਤੁਲਨ ਜੀਵਨ ਦੀ ਚਾਬੀ ਹੈ। ਇਹ ਤਰਤੀਬ ਜੀਵਨ ਨੂੰ ਸੰਤੁਲਨ ਵੱਲ ਲੈ ਜਾਂਦੀ ਹੈ। ਬੇਤਰਤੀਬੀ ਉਹ ਰੁਕਾਵਟ ਹੈ ਜੋ ਸਾਡੇ ਅੰਦਰਲੀ ਗੂੰਜ ਨੂੰ ਗੂੰਜਣ ਨਹੀਂ ਦਿੰਦੀ। ਸੰਤੁਲਨ ਉਹ ਸਥਿਤੀ ਹੈ ਜਿੱਥੇ ਦਿਲ, ਦਿਮਾਗ ਤੇ ਕਰਮ ਤਿੰਨੋਂ ਇਕਸੁਰ ਹੋ ਜਾਣ। ਇਹੀ ਜੀਵਨ ਦਾ ਰਸ ਹੈ, ਇੱਥੇ ਜੀਵਨ ਨੱਚਦਾ ਹੈ। ਸੰਤੁਲਨ ਸ਼ਬਦ ਸਾਰੀ ਕਾਇਨਾਤ ਦੇ ਰਾਜ਼ ਨੂੰ ਇੱਕ ਲਫ਼ਜ਼ ਵਿੱਚ ਸਮੇਟ ਲੈਂਦਾ ਹੈ। ਸੰਤੁਲਨ ਐਸਾ ਅਣਕਿਸਿਆ ਕਾਨੂੰਨ ਹੈ ਜੋ ਜ਼ਿੰਦਗੀ ਨੂੰ ਸੁੰਦਰ, ਸਾਫ਼ ਤੇ ਸਹੀ ਦਿਸ਼ਾ ਵਿੱਚ ਵਗਾਉਂਦਾ ਹੈ। ਸੰਤੁਲਨ ਨਾ ਸਿਰਫ਼ ਸਰੀਰਕ ਜੀਵਨ ਲਈ, ਸਗੋਂ ਮਾਨਸਿਕ ਤੇ ਆਤਮਿਕ ਤੌਰ 'ਤੇ ਵੀ ਲਾਜ਼ਮੀ ਹੈ। ਜਦੋਂ ਸੰਤੁਸ਼ਟ ਟੁੱਟਦਾ ਹੈ, ਅਸੰਤੁਲਨ ਦੀ ਅੱਗ ਲੱਗਦੀ ਹੈ। ਤਿੰਨ ਮੁੱਖ ਪੱਖਾਂ ਬੋਲਣ, ਖਾਣ ਅਤੇ ਜੀਵਨ ਵਿੱਚ ਸੰਤੁਲਨ ਲਾਜ਼ਮੀ ਹੈ। ਪਹਿਲਾ, ਬੋਲਣ ਕਲਾ ਤਦੋਂ ਸੋਹਣੀ ਬਣਦੀ ਹੈ ਜਦੋਂ ਸੰਤੁਲਨ ਹੋਵੇ। ਬਿਨਾਂ ਲੋੜ, ਵਧੇਰੇ ਜਾਂ ਗੁੱਸੇ ਵਿੱਚ ਬੋਲਣਾ, ਇਹ ਸਭ ਮਨੁੱਖੀ ਰਿਸ਼ਤਿਆਂ ਨੂੰ ਕੱਚੇ ਧਾਗਿਆਂ ਵਾਂਗ ਤੋੜ ਦਿੰਦੇ ਹੈ। ਸੋਚ ਕੇ, ਸਮੇਂ ਦੇ ਅਨੁਕੂਲ, ਮਿੱਠੇ ਸ਼ਬਦਾਂ ਵਿੱਚ ਤੇ ਦੂਜੇ ਦੀ ਸੁਣਦਿਆਂ ਬੋਲਣਾ ਹੀ ਸਮਝਦਾਰੀ ਹੈ। ਸੰਤੁਲਨ ਵਾਲੀ ਬੋਲਚਾਲ ਇੱਜ਼ਤ ਦੇ ਨਾਲ ਮਨ ਦੀ ਸ਼ਾਂਤੀ ਵੀ ਦਿੰਦੀ ਹੈ। ਦੂਜਾ, ਸਰੀਰ ਦੇ ਸੁਚੱਜੇ ਚੱਲਣ ਲਈ ਸੰਤੁਲਨ ਆਹਾਰ ਜ਼ਰੂਰੀ ਹੈ, ਜਿਸ ਵਿੱਚ ਸਰੀਰ ਦੀ ਲੋੜ ਮੁਤਾਬਕ ਹਰ ਤੱਤ ਮੌਜੂਦ ਹੋਵੇ। ਵਧੇਰੇ ਚਰਬੀ, ਮਿੱਠਾ ਜਾਂ ਜੰਕ ਫੂਡ ਸਿਰਫ਼ ਰੁਚੀ ਨੂੰ ਨਹੀਂ ਰਜਾਉਂਦੇ, ਸਰੀਰ ਨੂੰ ਨਹੀਂ। ਸੋ ਨਾ ਉਪਵਾਸ ਕਰਨਾ ਠੀਕ, ਨਾ ਹੀ ਭਰ ਪੇਟ ਖਾਣਾ। ਜਿਹੜਾ ਸੰਤੁਲਨ ਰੱਖਦਾ ਹੈ, ਉਹੀ ਲੰਬੀ ਤੇ ਤੰਦਰੁਸਤ ਜ਼ਿੰਦਗੀ ਜਿਉਂਦਾ ਹੈ। ਤੀਜਾ, ਜੀਵਨ ਖੁਦ ਤਰਾਜੂ ਵਾਂਗ ਹੈ। ਕੰਮ ਤੇ ਆਰਾਮ, ਰਿਸ਼ਤੇ ਤੇ ਸੋਚ, ਮਾਇਆ ਤੇ ਆਤਮਿਕਤਾ ਅਤੇ ਆਮਦਨ ਤੇ ਖ਼ਰਚ, ਇਹਨਾਂ ਸਭ ਵਿੱਚ ਸੰਤੁਲਨ ਬਹੁਤ ਲਾਜ਼ਮੀ ਹੈ। ਇੱਕ ਪਾਸੇ ਝੁਕਾਅ ਨਾਲ ਜੀਵਨ ਵਿੱਚ ਖਲਲ ਪੈਂਦਾ ਹੈ। ਅਸੀਂ ਸਿਰਫ਼ ਧਨ ਦੀ ਭੱਜ-ਦੌੜ ਵਿੱਚ ਮਨ ਦੀ ਖੁਸ਼ੀ ਗਵਾ ਦਿੰਦੇ ਹਾਂ ਜਾਂ ਸਿਰਫ਼ ਭਾਵਨਾਵਾਂ ਵਿੱਚ ਵਹਿ ਕੇ ਹਕੀਕਤ ਤੋਂ ਮੂੰਹ ਮੋੜ ਲੈਂਦੇ ਹਾਂ। ਸੰਤੁਲਨ ਉਹ ਰਾਹ ਜੋ ਦੋਵੇਂ ਪਾਸਿਆਂ ਨੂੰ ਜੋੜਦਾ ਹੈ। ਸੰਤੁਲਨ ਜੀਵਨ ਵਿੱਚ ਮਨੁੱਖ ਆਪਣੀ ਸੋਚ, ਕਰਮ, ਆਰਾਮ, ਕੰਮ, ਭੋਜਨ, ਰਿਸ਼ਤੇ ਅਤੇ ਮਨੋਰੰਜਨ ਸਭ ਨੂੰ ਇਕਸੁਰਤਾ ਵਿੱਚ ਰੱਖਦਾ ਹੈ। ਸੰਤੁਲਨ ਅਸਲ ਵਿੱਚ ਕੁਦਰਤ ਦੇ ਨਾਲ ਕਿੱਕਲੀ ਵਾਲੀ ਰੱਸੀ ਹੈ। ਜੇ ਇਹ ਕੱਸ ਜਾਂ ਢਿੱਲੀ ਹੋ ਜਾਵੇ ਤਾਂ ਜੀਵਨ ਦੀ ਸੁਰ-ਤਾਲ ਵਿਗੜ ਜਾਂਦੀ ਹੈ। ਇਹ ਗੁਣ ਸਿਖਾਇਆ ਨਹੀਂ ਜਾ ਸਕਦਾ, ਪਰ ਅਭਿਆਸ ਨਾਲ ਅਪਣਾਇਆ ਜਾ ਸਕਦਾ ਹੈ। ਜੇ ਅਸੀਂ ਆਪਣੇ ਹਰ ਕੰਮ ਵਿੱਚ ਥੋੜ੍ਹਾ ਸੰਤੁਲਨ ਲਿਆਉਣ ਦੀ ਕੋਸ਼ਿਸ਼ ਕਰੀਏ ਤਾਂ ਸਧਾਰਨ ਜ਼ਿੰਦਗੀ ਨੂੰ ਵੀ ਬਹੁਤ ਸੁੰਦਰ, ਸੁਖਮਈ ਤੇ ਮਾਣਯੋਗ ਬਣਾਇਆ ਜਾ ਸਕਦਾ ਹੈ।